ਰੰਧਾਵਾ ਸਾਹਿਬ, ਕੀ ਕੁਛ ਅੱਜ ਮਾਰਗਦਰਸ਼ਨ ਕਰਕੇ ਗਏ ਸਿਸੋਦੀਆ ਜੀ ਇਲੈਕਸ਼ਨਾਂ ਨੂੰ ਲੈ ਕੇ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਵੀ ਸਿਰ ਤੇ ਨੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਹੁਣ ਇੱਥੇ ਵੀ ਨਜ਼ਰ ਰਹੇਗੀ?
ਦੇਖੋ, ਪਹਿਲੀ ਗੱਲ ਤਾਂ ਅੱਜ ਸਿਸੋਦੀਆ ਸਾਹਿਬ ਜਿਹੜਾ ਬੜਾ ਵੱਡਾ ਪ੍ਰਮਾਤਮਾ ਦੀ ਕਿਰਪਾ ਨਾਲ ਆਮ ਆਦਮੀ ਪਾਰਟੀ ਦਾ ਦਫ਼ਤਰ ਬਣਿਆ, ਉਹਦੇ ਵਿੱਚ ਮਹਾਰਾਜ ਸਾਹਿਬ ਦਾ ਪ੍ਰਕਾਸ਼ ਆਇਆ, ਸੁਖਮਨੀ ਸਾਹਿਬ ਹੋਇਆ, ਕੀਰਤਨ ਹੋਇਆ, ਤਾਂ ਗੁਰੂ ਸਾਹਿਬ ਦਾ ਸਭ ਤੋਂ ਪਹਿਲਾਂ ਧੰਨਵਾਦ ਕਿ ਅੱਜ ਉਹ ਪਾਰਟੀ ਦੇ ਦਫ਼ਤਰ ਬਣ ਰਹੇ ਨੇ ਜਿਨ੍ਹਾਂ ਨੂੰ ਲੋਕੀ ਕਹਿੰਦੇ ਕਿ ਪੰਜਾਬ 'ਚ ਵੜਨ ਨਹੀਂ ਦੇਣਾ। ਤਾਂ ਜਿਨ੍ਹਾਂ ਦੇ ਪੁਰਾਣੇ ਦਫ਼ਤਰ ਹੀ ਉਹਨਾਂ ਤੇ ਦੇਖ ਲਓ ਜਾ ਕੇ, ਜੰਗਾਲ ਲੱਗ ਗਿਆ ਉਹਨਾਂ ਦੇ ਕੁੰਜੀਆਂ ਨੂੰ, ਤੇ ਇੱਥੇ ਆਮ ਆਦਮੀ ਪਾਰਟੀ ਦੇ ਝੰਡਾ ਜਿਹੜਾ ਉਹ ਚੱਲਣ ਡਿਆ। ਇਹ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਦੀ। ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਕੋਟਨ ਕੋਟਨ ਧੰਨਵਾਦ ਕਿ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਨਾਲ ਅੱਜ ਦਫ਼ਤਰ ਖੋਲ੍ਹਿਆ। ਤਾਂ ਸਭ ਤੋਂ ਵੱਡੀ ਵਧਾਈ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਆਫਿਸ ਜਿਹੜਾ ਬਣਾ ਕੇ ਆਮ ਆਦਮੀ ਪਾਰਟੀ ਨੂੰ ਦਿੱਤਾ, ਉਹ ਬਹੁਤ ਵੱਡੀ ਗੱਲ ਹੈ।
ਰੰਧਾਵਾ ਸਾਹਿਬ, ਬੀਤੇ ਦਿਨਾਂ ਦੇ ਵਿੱਚ ਸੁਖਜਿੰਦਰ ਰੰਧਾਵਾ ਵੱਲੋਂ ਇੱਕ ਡਾਇਰੀ ਜੀ ਕੱਢ ਕੇ ਗੈਂਗਸਟਰਾਂ ਦੇ ਨਾਮ ਲੈ ਕੇ ਤੇ ਨਾਂ ਲਿਆ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ ਸੰਬੰਧ ਨੇ, ਉਹਨਾਂ ਬਾਰੇ ਕੀ?
ਆਮ ਆਦਮੀ ਪਾਰਟੀ ਤੇ ਚਾਰ ਸਾਲ ਤੋਂ ਆਇਆ ਮੈਂ, ਤੇ ਤਾਂ ਉਹਦਾ ਪਿਛਲੇ ਪੰਜਾਹ ਸਾਲਾਂ ਤੋਂ ਗੈਂਗਸਟਰ ਬਣਾਏ ਕਿੰਨੇ ਆ? ਗੱਲ ਇਹ ਆ, ਇਹ ਜਿਹੜੇ ਗੈਂਗਸਟਰ ਬਣੇ ਤਿੰਨਾਂ ਚੌਂ ਸਾਲਾਂ ਤੇ ਨਹੀਂ ਬਣੇ, ਇਹ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇਹਨਾਂ ਪੋਲੀਟੀਸ਼ੀਅਨਾਂ ਨੇ ਗੈਂਗਸਟਰ ਇਹਨਾਂ ਬਣਾਏ ਨੇ। ਪਹਿਲਾਂ ਇਹਨਾਂ ਨੂੰ ਵਰਤਿਆ, ਇਹਨਾਂ ਨੂੰ ਵਰਤ ਕੇ ਛੱਡਿਆ, ਇਹਨਾਂ ਦੇ ਪਰਚੇ ਕਰਾਏ। ਉਹਨਾਂ ਮਾਪਿਆਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਬੱਚੇ ਅੱਜ ਗੈਂਗਸਟਰ ਨੇ, ਉਹਨਾਂ ਦੇ ਕੀ ਹਾਲਾਤ ਨੇ। ਔਰ ਇਹਨਾਂ ਇਹਨਾਂ ਪੋਲੀਟੀਸ਼ੀਅਨਾਂ ਨੇ ਬਣਾਏ ਆ। ਜਿਹੜਾ ਗੈਂਗਸਟਰਾਂ ਦੇ ਕਿਲੋਮੀਟਰ ਦੱਸਦਾ ਤੇ ਇਹਨੂੰ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਇਹ ਤਾਂ ਆਪ ਡਿਪਟੀ ਸੀਐਮ ਰਿਹਾ, ਹੋਮ ਮਿਨਿਸਟਰ ਰਿਹਾ, ਉਦੋਂ ਗੈਂਗਸਟਰ ਉਦੋਂ ਗੈਂਗਸਟਰ ਨਹੀਂ ਦਿਖੇ। ਇਹਦੀ ਸਰਕਾਰ 'ਚ ਜਿਹੜਾ ਉਹ ਮੁਖਤਾਰ ਅੰਸਾਰੀ ਸੀਗਾ, ਜਿਹਨੂੰ ਮੋਹਾਲੀ 'ਚ ਇੱਕ ਜਾਅਲੀ ਐਫ ਆਈ ਦਰਜ ਕਰਕੇ ਤਾਂ ਉੱਥੇ ਰੱਖਿਆ, ਉਹ ਇਹਨਾਂ ਦਾ ਕੀ ਰਿਸ਼ਤੇਦਾਰ ਸੀਗਾ? ਕੀ ਰਿਸ਼ਤੇਦਾਰੀ ਉਹਦੇ ਨਾਲ? ਉਹਦੀ ਘਰ ਦੀ ਨੂੰ ਸਾਹਮਣੇ ਕੋਠੀ ਲੈ ਕੇ ਦਿੱਤੀ। ਇਹ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਾਰਾ ਪਤਾ ਹੈ। ਇੱਕ ਤੁਹਾਡੇ ਚੈਨਲਾਂ ਦੇ ਲੋਕਾਂ ਜਾਣ ਕੇ ਉਹਦਾ ਕਮੈਂਟਸ ਤਾਂ ਦੇਖੋ ਕੱਲ੍ਹ ਦੇ, ਉਹਦੀ ਜਿਹੜੀ ਉਹਨੇ ਪੀਸੀ ਕੀਤੀ, ਉਹ ਤੋਂ ਬਾਹਰ ਕਮੈਂਟਸ ਪੜ੍ਹੋ ਉਹਦੇ ਕਿੰਨੇ ਆ, ਤਾਂ ਕੀ ਕੀ ਲੋਕਾਂ ਨੇ ਉਹਨਾਂ 'ਚ ਕਿਹਾ ਉਹਨੂੰ। ਜੇ ਉਹ ਇੰਨੀ ਬਾਈਟ ਦਿੰਦਾ ਤਾਂ ਥੱਲੇ ਇਹ ਵੀ ਵੇਖ ਲਿਆ ਕਰੇ ਲੋਕਾਂ ਦੇ ਸ਼ਬਦ, ਜਿਹੜੀ ਸ਼ਬਦਾਵਲੀ ਲੋਕ ਵਰਤਦੇ ਨੇ ਉਹਦੇ ਤੇ ਵੀ ਜਰਾ ਝਾਤੀ ਮਾਰਿਆ ਕਰਨ।
ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਜੀ ਵੱਡੀ ਜਿੱਤ ਪ੍ਰਾਪਤ ਕਰੇਗੀ ਕਾਂਗਰਸ, ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ।
ਇਸ ਮੇਰੀ ਇੱਕ ਗੱਲ ਸੁਣ ਲਓ, ਉਹਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜ਼ਿਲ੍ਹੇ ਗੁਰਦਾਸਪੁਰ 'ਚ ਉਹਨੂੰ ਕਿਹਾ ਪਹਿਲਾਂ ਡੇਰੇ ਦੇਖ ਲਿਆ, ਬਾਈ ਤੋਂ ਬਾਅਦ ਚੌਵੀ 'ਚ ਕੀ ਬਣਿਆ? ਚੌਵੀ ਤੋਂ ਬਾਅਦ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ, ਇਲੈਕਸ਼ਨਾਂ ਹੋਈਆਂ ਲਿਫਾਫੇ ਵਾਲੇ ਤਾਂ ਨਹੀਂ ਬਣਾਏ ਮੈਂ। ਉਹ ਤੋਂ ਬਾਅਦ ਡੇਰਾ ਬਾਬਾ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋਈ, ਜ਼ਮਾਨਤਾਂ ਜ਼ਬਤ ਹੋਈਆਂ, ਅੱਠ ਬੰਦੇ ਸੀਗੇ ਬੀਜੇਪੀ ਦੇ ਉੱਥੇ, ਅੱਠਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਅੱਠਾਂ ਨੂੰ ਪੰਜ ਸੌ ਅਠੱਤੀ ਵੋਟਾਂ ਪਈਆਂ ਸਾਰਾ ਡੇਰਾ ਬਾਬਾ ਨਾਨਕ 'ਚ। ਅਕਾਲੀ ਦਲ ਦੇ ਬੰਦਿਆਂ ਦੀ ਜ਼ਮਾਨਤ ਹੋਈ, ਸਾਰੀਆਂ ਸੱਠ ਵੋਟਾਂ ਪਈਆਂ ਅਕਾਲੀ ਦਲ ਦੇ ਬੰਦੇ ਨੂੰ। ਇਹਨਾਂ ਨੂੰ ਪੁੱਛ ਲਓ ਕੀ ਬਣਿਆ ਇਹਨਾਂ ਦੇ ਬੰਦਿਆਂ ਨਾਲ।
ਯਾਰ ਗੱਲਾਂ ਕਰਨੀਆਂ, ਕੰਮ ਦੀ ਰਾਜਨੀਤੀ ਕਰੋ, ਡਰਾਉਣ ਦੀ ਰਾਜਨੀਤੀ ਤਾਂ ਨਾ ਕਰੋ ਕਿ ਇੱਕ ਹਵਾ ਬਣਾਓ ਗੈਂਗਸਟਰਾਂ ਨੂੰ। ਲ- ਪੰਜਾਬ ਦੇ ਲੋਕਾਂ ਨੇ ਇਹ ਤੋਂ ਪਹਿਲਾਂ ਜਿਹੜਾ ਕਾਲਾ ਦੌਰ ਆਇਆ ਸੀਗਾ, ਉਹ ਵੀ ਪੰਜਾਬ ਦੇ ਲੋਕਾਂ ਨੇ ਦੇਖਿਆ। ਪੰਜਾਬ ਦੇ ਲੋਕ ਕਿਸੇ ਕੋਲੋਂ ਡਰਨ ਵਾਲੇ ਨਹੀਂ। ਉਹਨਾਂ ਉਹ ਕਾਲਾ ਦੌਰ ਵੀ ਵੇਖਿਆ ਚੁਰਾਸੀ ਵਾਲਾ ਪੰਜਾਬ ਦੇ ਲੋਕਾਂ ਨੇ। ਜਾਂ ਉਦੋਂ ਲੋਕਾਂ ਪੰਜਾਬ ਦੇ ਲੋਕਾਂ ਨੇ ਪਰਵਾਹ ਨਹੀਂ ਕੀਤੀ ਤਾਂ ਹੁਣ ਵੀ ਪਰਵਾਹ ਕਰਨ ਵਾਲੇ ਲੋਕ ਨਹੀਂ ਪੰਜਾਬ ਦੇ। ਇਹ ਪੰਜਾਬੀਅਤ ਵਸੀ ਅੰਦਰ ਖੂਨ ਚ ਆ ਪੰਜਾਬੀਆਂ ਦੇ। ਇਹ ਡਰਨਾ ਦੀ ਚੀਜ਼ ਪੰਜਾਬੀਆਂ ਚ ਨਹੀਂ। ਪਿਆਰ ਨਾਲ ਤਾਂ ਜੋ ਮਰਜ਼ੀ ਕਰ ਲਓ, ਪਰ ਧਮਕਾ ਕੇ ਬੁਝਾ ਕੇ ਲੋਕਾਂ ਨੂੰ ਇਦਾਂ ਦੇ ਦੇ ਕੇ ਤਾਂ ਉਹਦੇ ਨਾਲ ਤੁਹਾਨੂੰ ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਨਹੀਂ ਤਾਂ ਆ ਜਾਓ, ਹੋ ਗਏ ਆ ਸਿੱਧੇ ਤਾਂ ਤੁਸੀਂ ਵੀ ਹੋ ਜਾਓ ਸਿੱਧੇ, ਵੇਖਦੇ ਆ ਤੁਹਾਨੂੰ ਮੈਦਾਨ ਚ ਆਓ, ਤੁਹਾਡਾ ਕਰਾਂਗੇ ਇਲਾਜ ਤੇਰਾ ਜਿੱਦਾਂ ਫਿਰ ਕਰਨਾ।
ਧੰਨਵਾਦ।